ਹਲਕਾ ਰਾਮਪੁਰਾ ਫੂਲ ਦੇ ਵਿੱਚ ਬਲਕਾਰ ਸਿੱਧੂ ਜਿਹੜੇ ਐਮਐਲਏ ਨੇ, ਉਹਨਾਂ ਦੇ ਪ੍ਰੋਗਰਾਮ ਦੇ ਵਿੱਚ ਪੀਟੀਆਈ ਦਾ ਟੀਚਰ ਖੜਾ ਹੋ ਕੇ ਬੋਰਡ ਲੈ ਕੇ ਦਿਖਾ ਰਿਹਾ ਸੀ, ਉਹਨਾਂ ਨੂੰ ਕੁਝ ਬੋਲਿਆ ਵੀ ਨਹੀਂ ਉਹਨੇ, ਨਾਅਰੇਬਾਜ਼ੀ ਵੀ ਨਹੀਂ ਕਰੀ। ਉਹਨੂੰ ਵਰਕਰਾਂ ਵੱਲੋਂ ਕਾਫੀ ਉਹ ਤੇ ਜਿਹੜੇ ਕਿੰਤੂ ਪਰੰਤੂ ਕੀਤੀ ਗਈ ਤੇ ਉਹ ਤੇ ਦੋਸ਼ ਵੀ ਲਾਏ ਗਏ ਵੀ ਇਹ ਪੈਸੇ ਲੈ ਕੇ ਕਿਸੇ ਵੀ ਬੰਦਿਆਂ ਨੇ ਇਹ ਇੱਥੇ ਪਲਾਂਟ ਕੀਤਾ ਬੰਦਾ।
ਇੱਥੇ ਐਂ ਲੱਗਦਾ ਵੀ ਇੱਥੇ ਇਕੱਲਾ ਪੜ੍ਹ ਕੇ ਨਹੀਂ ਸਰਦਾ, ਬੀਐਸਸੀ ਬੀਐਡ ਕਰਨਾ ਜਾਂ ਡੀਪੀਐਡ ਕਰਨਾ, ਪੀਟੀਆਈ ਦਾ ਕੋਰਸ ਕਰਨਾ ਕੋਈ ਡਿਗਰੀ ਨਹੀਂ। ਇੱਥੇ ਡਿਗਰੀ ਇੱਕ ਡਾਂਗਾਂ ਖਾਣ ਦੀ। ਫਿਰ
ਇੱਥੋਂ ਤੱਕ ਵੀ ਕਹਿਤਾ ਵੀ ਤੁਹਾਡੇ ਕੋਲ ਜਿਹੜੀਆਂ ਡਿਗਰੀਆਂ ਨੇ ਉਹ ਜਾਲੀ ਨੇ, AI ਨਾਲ ਬਣਾਈਆਂ ਹੋਈਆਂ।
ਉਹ ਜਾਲੀ ਹੈ। ਹਾਂ
AI ਦਾ ਜ਼ਮਾਨਾ ਹੈਗਾ, ਐਡੀਟਿੰਗ 100 ਕੁਛ ਹੋ ਜਾਂਦਾ, 100 ਕੁਛ ਹੋ ਜਾਂਦਾ ਯਾਰ।
ਬਾਈ ਜੀ, ਮੰਨਣੀ ਨਹੀਂ। ਤੁਸੀਂ ਐਡੀਟਿੰਗ ਕਰਕੇ ਤੁਸੀਂ।
ਹਾਂ ਹਾਂ, ਮੁੱਖ ਮੰਤਰੀ ਸਾਹਿਬ ਤਾਂ ਕਹਿੰਦੇ ਸੀ ਸਵਾਲ ਕਰੋ, ਫਿਰ ਲੋਕ ਸਵਾਲ ਕਰਦੇ ਆ, ਸੁਣੋ ਹੁਣ, ਹੁਣ ਨਾ ਸੁਣੋ, ਅਗਲੇ ਸਾਲ ਫਿਰ।
ਤਾਂ ਘੇਰਨ ਵਾਲਿਆਂ ਨੂੰ ਵੀ ਇਹ ਕਹਿਣ ਲੱਗ ਗਏ ਇਹ ਵਿਹਲੜ ਨੇ, ਚਾਰ ਜਾਣੇ ਉੱਠ ਕੇ ਘੇਰਨ ਲੱਗ ਜਾਂਦੇ ਆ।
ਇਹ ਵੀ ਵਿਹਲੜ ਹੁੰਦੇ ਸੀ। ਫਿਰ ਸ਼ਰੂਤੀ ਕਾਂਡ ਹੋਇਆ, ਕੁਲਤਾਰ ਸੰਧਵਾਂ ਇਹਨਾਂ ਦਾ ਐਮਐਲਏ ਸੇਖੋਂ ਸਾਡੇ ਨਾਲ ਧਰਨੇ ਤੇ ਬਹਿੰਦੇ ਹੁੰਦੇ ਸੀ। ਹਰਜੋਤ ਬੈਂਸ ਸਾਡੇ ਸਿੱਖਿਆ ਮੰਤਰੀ ਹੈ, ਜਦੋਂ ਟੈਂਕੀ ਘੋਲ ਚੱਲਦਾ ਸੀ, ਸ਼ਾਇਦ ਯਾਦ ਹੋਵੇ, ਬਾਘੇ ਪੁਰਾਣੇ ਆ ਕੇ ਸਾਡੇ ਨਾਲ ਹੀ ਬੈਠੇ ਧਰਨੇ, ਉਦੋਂ ਇਹ ਵਿਹਲੜ ਸੀਗੇ। ਜਦੋਂ ਪੋਸਟਾਂ ਖਾਲੀ ਹੈ ਫਿਰ ਮੁਜ਼ਾਹਰਾ ਕਰੋ, ਜਦੋਂ ਪੋਸਟਾਂ ਖਾਲੀ ਹੈ ਅਖਬਾਰਾਂ 'ਚ ਖਬਰਾਂ ਲਵਾਓ, ਜਦੋਂ ਪੋਸਟਾਂ ਖਾਲੀ ਹੈ ਉਦੋਂ ਐਮਐਲਏ ਪਿੰਡ ਦੇ ਉਹਨਾਂ ਨੂੰ ਘੇਰੋ, ਸਾਡੇ ਸਕੂਲ 'ਚ ਭਾਈ ਸਾਇੰਸ ਦਾ ਮਾਸਟਰ ਕਿਉਂ ਨਹੀਂ ਦਿੱਤਾ, ਸਾਡੇ ਸਕੂਲ 'ਚ ਹੈ ਮੈਥ ਦਾ ਮਾਸਟਰ ਕਿਉਂ ਨਹੀਂ ਦਿੱਤਾ।
ਜੀ, ਸਿੱਖਿਆ ਕ੍ਰਾਂਤੀ ਦਾ ਡੌਂਡਕਾ ਪਿੱਟਿਆ ਜਾ ਰਿਹਾ ਹੈ। ਤੁਹਾਨੂੰ ਪਤਾ ਕਿ ਵੱਖ-ਵੱਖ ਪੂਰੇ ਪੰਜਾਬ ਦੇ ਸਕੂਲਾਂ ਦੇ ਵਿੱਚ ਨੀਂਹ ਪੱਥਰ ਰੱਖੇ ਜਾ ਰਹੇ ਨੇ, ਕਿਵੇਂ ਦੇਖਦੇ ਹੋ ਤੁਸੀਂ ਇਹਨੂੰ?
ਕ੍ਰਾਂਤੀ ਦਾ ਮਤਲਬ ਬਾਥਰੂਮਾਂ ਦੇ ਉੱਤੇ ਨੀਂਹ ਪੱਥਰ ਲਾ ਦੇਣੇ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਜਗਜੀਤ ਭੁੱਲਰ। ਦੋਸਤੋ, ਅੱਜ ਮੇਰੇ ਨਾਲ ਸੂਬਾ ਪ੍ਰਧਾਨ digvijaypalsharma ਜੀ ਸਾਡੇ ਕੋਲ ਪਹੁੰਚੇ ਨੇ, ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਸਵਾਗਤ ਆ ਤੁਹਾਡਾ ਜੀ।
ਧੰਨਵਾਦ ਭੁੱਲਰ ਸਾਹਿਬ।
ਜੇ ਆਪਾਂ ਗੱਲ ਕਰਦੇ ਹਾਂ ਜੀ ਸਿੱਖਿਆ ਕ੍ਰਾਂਤੀ ਦੀ, ਸਿੱਖਿਆ ਕ੍ਰਾਂਤੀ ਦਾ ਡੌਂਡਕਾ ਪਿੱਟਿਆ ਜਾ ਰਿਹਾ ਹੈ। ਤੁਹਾਨੂੰ ਪਤਾ ਕਿ ਵੱਖ-ਵੱਖ ਪੂਰੇ ਪੰਜਾਬ ਦੇ ਸਕੂਲਾਂ ਦੇ ਵਿੱਚ ਨੀਂਹ ਪੱਥਰ ਰੱਖੇ ਜਾ ਰਹੇ ਨੇ, ਕਿਵੇਂ ਦੇਖਦੇ ਹੋ ਤੁਸੀਂ ਇਹਨੂੰ?
ਭੁੱਲਰ ਸਾਹਿਬ, ਬਲਕਿ ਕਿਸੇ ਚੀਜ਼ 'ਚ ਕ੍ਰਾਂਤੀ ਲਿਆਉਣਾ ਭਾਵ ਉਹਨੂੰ ਮੁੱਢੋਂ ਸੁੱਢੋਂ ਢਾਂਚੇ ਨੂੰ ਪੱਟ ਕੇ ਸਿੱਟਣਾ ਹੁੰਦਾ।
ਹੂੰ
ਕ੍ਰਾਂਤੀ ਦਾ ਮਤਲਬ ਬਾਥਰੂਮਾਂ ਦੇ ਉੱਤੇ ਨੀਂਹ ਪੱਥਰ ਲਾ ਦੇਣੇ,
ਹੂੰ
ਬਾਥਰੂਮਾਂ ਦੀ ਮੁਰੰਮਤ ਦੇ ਨੀਂਹ ਪੱਥਰ ਰੱਖ ਦੇਣੇ, ਸਕੂਲਾਂ 'ਚ ਵੱਡੀ ਗਿਣਤੀ 'ਚ ਹੇੜਾਂ ਦੀਆਂ ਹੇੜਾਂ ਜਾ ਕੇ ਡਿਸਟਰਬੈਂਸ ਪੈਦਾ ਕਰਨੀ, ਇਹ ਸਿੱਖਿਆ ਕ੍ਰਾਂਤੀ ਨਹੀਂ।
ਹੂੰ
ਸਿੱਖਿਆ ਦਾ ਮੂਲ ਮਨੋਰਥ ਕੀ ਆ?
ਹੂੰ
ਸਿੱਖਿਆ 'ਚ ਜੇ ਕ੍ਰਾਂਤੀ ਲਿਆਉਣੀ ਹੈ, ਕਿਵੇਂ ਲਿਆਉਣੀ ਹੈ? ਪੁਰਾਣੇ ਸਮੇਂ ਦੇ ਵਿੱਚ ਐਜੂਕੇਸ਼ਨ ਦੇ ਉੱਤੇ ਪਾਲਿਸੀਆਂ ਕਿਹੋ ਜਿਹੀਆਂ ਬਣੀਆਂ, ਉਹਨਾਂ ਪਾਲਿਸੀਆਂ ਦੇ ਵਿੱਚ ਕੀ ਕੀ ਫਰਕ ਰਹਿ ਗਏ, ਅਤੇ ਉਹ ਸਾਰਾ ਉਹਨੂੰ ਰਿਵਿਊ ਕਰਦੇ ਹੋਏ ਐਜੂਕੇਸ਼ਨ ਦੇ ਢਾਂਚੇ ਨੂੰ ਬਦਲਣਾ ਸਿੱਖਿਆ ਕ੍ਰਾਂਤੀ ਹੋਊਗਾ।
ਹੂੰ
ਐ ਉਦਘਾਟਨ ਕਰਨ ਦਾ ਨਾਂ ਸਿੱਖਿਆ ਕ੍ਰਾਂਤੀ ਨਹੀਂ। ਚਲੋ ਇਹ ਤਾਂ ਹੁਣ ਚੱਲਦੇ ਨੂੰ 15 ਦਿਨ ਹੋ ਗਏ ਲਗਭਗ।
ਜੀ।
7 ਅਪ੍ਰੈਲ ਦਾ ਇਹ ਚੱਲਿਆ ਹੋਇਆ ਤੇ ਇਹ ਮਹਿਜ ਇੱਕ ਫੋਕਾ ਹੀ ਦਿਖਾਵੇਬਾਜੀ ਤੇ ਇੱਕ ਸਿਆਸੀ ਮਾਰਕੇਬਾਜੀ ਕਿਹਾ ਜਾਊਗਾ। ਇਸ ਚੀਜ਼ ਦਾ ਸਿੱਖਿਆ ਨਾਲ ਕੋਈ ਸੰਬੰਧ ਨਹੀਂ।
ਜੀ, ਜੇ ਆਪਾਂ ਗੱਲ ਕਰੀਏ ਵੱਖ-ਵੱਖ ਸਮੇਂ-ਸਮੇਂ ਤੇ ਸਰਕਾਰਾਂ ਨੇ, ਜੇ ਆਪਾਂ ਕੈਪਟਨ ਤੋਂ ਸ਼ੁਰੂ ਕਰਦੇ ਹਾਂ ਜਾਂ ਬਾਦਲ ਤੋਂ ਸ਼ੁਰੂ ਕਰਦੇ ਹਾਂ, ਬਾਦਲ ਨੇ ਆਦਰਸ਼ ਸਕੂਲ ਖੋਲ੍ਹੇ, ਕੈਪਟਨ ਨੇ ਸਮਾਰਟ ਸਕੂਲਾਂ ਦਾ ਨਾਂ ਦਿੱਤਾ, ਹੁਣ ਇਹਨਾਂ ਨੇ SOE ਦਾ ਨਾਂ ਦਿੱਤਾ। ਇਹ ਕਿਵੇਂ ਸਮੇਂ-ਸਮੇਂ ਤੇ ਕੀ ਇਹ ਜਿਹੜਾ ਪ੍ਰਾਈਵੇਟ ਕੰਪਨੀਆਂ ਨੇ ਉਹ ਹੈਵੀ ਹੋ ਰਹੀਆਂ ਪਰ ਇਹਨਾਂ ਸਕੂਲਾਂ ਤੇ, ਕੀ ਇਹ ਕੀ ਚੱਲ ਕੀ ਰਿਹਾ ਜੀ?
ਮੁਲਕ ਦੇ ਵਿੱਚ ਸੱਤਾ ਤਬਦੀਲੀ ਤੋਂ ਬਾਅਦ 47 ਸੱਤਾ ਤਬਦੀਲੀ ਹੋ ਗਈ ਜਾਂ ਬਸਤੀਵਾਦੀ ਸ਼ਾਸਨ ਅੰਗਰੇਜ਼ਾਂ ਦਾ ਖਤਮ ਹੋ ਗਿਆ, ਭਾਰਤੀ ਹਾਕਮਾਂ ਕੋਲੇ ਆ ਗਈ।
ਜੀ।
ਪਹਿਲਾ ਐਜੂਕੇਸ਼ਨ ਕਮਿਸ਼ਨ ਬਣਿਆ। ਪਹਿਲੇ ਐਜੂਕੇਸ਼ਨ ਕਮਿਸ਼ਨ ਦੇ ਵਿੱਚ ਦੋ ਗੱਲਾਂ ਉੱਤੇ ਫੋਕਸ ਸੀ। ਕਾਮਨ ਸਕੂਲ ਪ੍ਰਣਾਲੀ, ਵੀ ਸਾਰਿਆਂ ਧਰਮਾਂ ਦੇ, ਰੰਗਾਂ ਦੇ, ਜਾਤਾਂ ਦੇ ਲੋਕ ਬਿਨਾਂ ਕਿਸੇ ਪਾੜੇ ਤੋਂ ਇੱਕ ਸਕੂਲ ਦੇ ਵਿੱਚ ਪੜ੍ਹਨ। ਦੂਜਾ ਨੇਟਿਵ ਨੇਬਰਹੁੱਡ ਸਕੂਲ, ਵੀ ਨੇੜੇ ਬੱਚੇ ਨੂੰ ਨੇੜੇ ਤੋਂ ਨੇੜੇ ਸਕੂਲ ਪ੍ਰੋਵਾਈਡ ਕਰਨਾ ਤਾਂ ਕਿ ਬੱਚੇ ਨੂੰ ਪੜ੍ਹਨ ਦੇ ਵਿੱਚ ਸਹੂਲਤ ਹੋਵੇ। ਪਰ ਸਮੇਂ ਦੇ ਨਾਲ ਨਾਲ ਜਿਹੜੀਆਂ ਨੀਤੀਆਂ ਪਾਲਿਸੀਆਂ ਸਰਕਾਰਾਂ ਦੀਆਂ ਬਦਲੀਆਂ, 86 'ਚ 92 ਜਾ ਕੇ ਵੱਡੇ ਪੱਧਰ ਤੇ ਨੀਤੀਗਤ ਸਿੱਖਿਆ 'ਚ ਬਦਲਾਅ ਹੋਏ। ਉਹਨਾਂ ਬਦਲਾਵਾਂ ਦੇ ਵਿੱਚ ਤਰ੍ਹਾਂ ਤਰ੍ਹਾਂ ਦੇ ਸਕੂਲ, ਸਰਕਾਰੀ ਸਕੂਲਾਂ ਦੇ ਵਿੱਚ ਹੀ ਵੱਖ-ਵੱਖ ਵੰਨਗੀ ਦੇ ਸਕੂਲ ਆ ਗਏ। ਇੱਕ ਸਿੰਪਲ ਸਰਕਾਰੀ ਸਕੂਲ ਆ ਗਏ। ਬਾਦਲ ਸਾਹਿਬ 77 ਚ ਆਦਰਸ਼ ਸਕੂਲ ਪਾਲਿਸੀ ਲੈ ਕੇ ਆ ਗਏ। 97 2007 ਚ ਉਹਨਾਂ ਨੇ ਆਦਰਸ਼ ਸਕੂਲ ਪਾਲਿਸੀ ਜਾਰੀ ਰੱਖੀ। ਉਹ ਕਿਵੇਂ ਹੁਣ ਫੇਲ ਹੋ ਗਈ ਆਦਰਸ਼ ਸਕੂਲ ਪਾਲਿਸੀ, ਤੁਹਾਡੇ ਸਾਹਮਣੇ ਹੀ ਹੈ। ਚੌਕੇ ਦੇ ਵਿੱਚ ਕੀ ਹੋਈ ਜਾਂਦਾ।
ਜੀ।
ਆਦਰਸ਼ ਸਕੂਲ ਪਾਲਿਸੀ ਬੁਰੀ ਤਰ੍ਹਾਂ ਫੇਲ ਹੋ ਗਈ। ਜਾਂ ਹੁਣ ਜਿਵੇਂ ਸਿੱਖਿਆ ਨੂੰ ਇੱਕ ਪ੍ਰਯੋਗਸ਼ਾਲਾ ਬਣਾ ਦਿੱਤਾ ਗਿਆ। ਜਿਹੜੀ ਸਰਕਾਰ ਆਉਂਦੀ ਆ ਉਹ ਉਹਨੂੰ ਆਪਦੇ ਢੰਗ ਨਾਲ ਪ੍ਰਯੋਗ ਕਰਨ ਲੱਗ ਜਾਂਦੀ, ਪਰ ਇਹ ਪ੍ਰਯੋਗਸ਼ਾਲਾ ਨਹੀਂ, ਇਹਦੇ ਉੱਤੇ ਠੋਸ ਪਾਲਿਸੀ ਬਣਾਉਣ ਦੀ ਲੋੜ ਆ। ਉਸ ਪਾਲਿਸੀ ਦੇ ਉੱਤੇ ਜਿਹੜੀਆਂ ਵੀ ਪੋਲੀਟੀਕਲ ਪਾਰਟੀਆਂ ਬਦਲਦੀਆਂ, ਕਦੇ ਸੱਤਾ 'ਚ ਹੁੰਦੀਆਂ, ਕਦੇ ਵਿਰੋਧਤਾ 'ਚ ਹੁੰਦੀਆਂ, ਉਸ ਇੱਕ ਰਾਹ ਦੇ ਵਿੱਚ ਉਸ ਪਾਲਿਸੀ ਚੱਲਿਆ ਜਾਵੇ ਵੀ ਲਗਾਤਾਰ ਭਰਤੀ ਕੀਤੀ ਜਾਵੇ, ਰੈਗੂਲਰ ਭਰਤੀ ਕੀਤੀ ਜਾਵੇ। ਜੇ ਪ੍ਰਾਈਵੇਟ ਸਕੂਲ ਵੀ ਬਣਾਉਣੇ ਆ ਜਾਂ ਕੁਝ ਕਰਨੇ ਆ, ਉਹਨਾਂ ਬਾਰੇ ਵੀ ਕੋਈ ਮਿਆਰ ਹੋਵੇ, ਕੋਈ ਨੀਤੀ ਹੋਵੇ ਉਸ ਮਸਲੇ ਉੱਤੇ। ਅੱਵਲ ਤਾਂ ਹੋਣੇ ਹੀ ਚਾਹੀਦੇ, ਹੋਣੇ ਚਾਹੀਦੇ ਆ। ਉਹਦੇ ਉੱਤੇ ਠੋਸ ਪਾਲਿਸੀ ਹੋਵੇ, ਉਹਨਾਂ ਦੇ ਮੁਲਾਜ਼ਮਾਂ ਦੀਆਂ ਸੇਵਾ ਸ਼ਰਤਾਂ ਵੀ ਹੋਣ। ਤੇ ਇਧਰ ਸਿੱਖਿਆ ਦੇ ਵਿੱਚ ਤੁਸੀਂ ਐਂ ਲਾਓ ਵੀ ਮੈਂ ਜਦੋਂ ਦੇਖਦਾ ਆਮ ਆਦਮੀ ਪਾਰਟੀ ਦੇ ਐਮਐਲਏਆਂ ਨੂੰ ਜਾਂ ਉਹਦੇ ਮੰਤਰੀਆਂ ਨੂੰ, ਉਹ ਕਹਿੰਦੇ ਵੀ ਸਾਡੇ ਪ੍ਰਾਈਵੇਟ ਸਕੂਲਾਂ ਨਾਲੋਂ ਸਾਡੇ ਸਕੂਲ ਵਧੀਆ ਹੋ ਗਏ।
ਜੀ, ਇਹ
ਪ੍ਰਾਈਵੇਟ ਸਕੂਲ ਕੀ ਪੈਮਾਨਾ ਹੋ ਗਿਆ? ਸਾਡੀ ਸਿੱਖਿਆ ਦਾ ਪੈਮਾਨਾ ਪ੍ਰਾਈਵੇਟ ਸਕੂਲ ਹੋ ਗਏ।
ਅਸਲ 'ਚ ਜਿਹੜੀਆਂ ਸਿੱਖਿਆ ਦੀਆਂ ਸੰਸਥਾਵਾਂ ਇਸ ਦੇਸ਼ 'ਚ ਅਜੇ ਵੀ ਜਿਹੜੀਆਂ ਜਿੰਨੇ IITs ਆ, NIT ਆ, ਏਮਜ਼ ਆ, PGI ਆ, ਇਹ ਐਜੂਕੇਸ਼ਨ ਜਾਂ ਹੈਲਥ ਦੇ ਵੱਡੇ ਆ, ਸਾਰੇ ਹੀ ਸਰਕਾਰੀ ਹੈ।
ਜੀ।
ਫਿਰ ਕਿਸੇ ਪ੍ਰਾਈਵੇਟ ਸਕੂਲ ਦਾ ਹੋਣਾ ਜਾਂ ਨਾ ਹੋਣਾ, ਸ਼ੀਸ਼ੇ ਲੱਗੇ ਹੋਣੇ, AC ਲੱਗਾ ਹੋਣਾ, ਇਹ ਪੈਮਾਨਾ ਕਿੱਧਰ ਹੋ ਗਿਆ? ਇਹੋ ਜਿਹਾ ਪੈਮਾਨਾ ਕਿਵੇਂ ਸੈੱਟ ਕਰ ਲਿਆ? ਇੱਕ ਸਰਕਾਰੀ ਸਕੂਲ ਤੇ ਇੱਕ ਪ੍ਰਾਈਵੇਟ ਜਿਹੜਾ ਸਕੂਲ ਦੇ ਵਿੱਚ ਹਜ਼ਾਰਾਂ ਚੀਜ਼ਾਂ ਦਾ ਫਰਕ ਆ। ਉਹਨਾਂ ਦੇ ਬੱਚਿਆਂ ਦਾ ਪੱਧਰ ਦਾ, ਮਾਪਿਆਂ ਦੇ ਪੱਧਰ ਦਾ, ਉਹਨਾਂ ਦੀ ਆਰਥਿਕ ਹਾਲਤ ਦੇ ਪੱਧਰ ਦਾ, ਉਹ ਕਿੰਨਾ ਫਰਕ ਹੋਊਗਾ? ਉਹ ਕਿਸੇ ਤੁਸੀਂ ਇੱਕ ਚੀਜ਼ ਨੂੰ ਥੋੜੀ ਪੈਮਾਨੇ 'ਚ ਮਾਪ ਸਕਦੇ। ਮੈਂ ਉਹਨਾਂ ਦੇ ਪੈਮਾਨੇ ਤੋਂ ਹੀ ਹੈਰਾਨ ਆ, ਉਹਨਾਂ ਦੀ ਇਸ ਗੱਲ ਦੇ ਬੁੱਧੀ ਤੋਂ ਹੀ ਹੈਰਾਨ ਆ ਵੀ ਉਹ ਸਿੱਧੇ ਹੀ ਬਿਆਨ ਦੇਈ ਜਾਂਦੇ ਆ ਵੀ ਆਪਣੇ ਲਈ ਪੈਮਾਨਾ ਇੱਕ ਪ੍ਰਾਈਵੇਟ ਸਕੂਲ ਪੜ੍ਹਾਊਗਾ ਝੁੱਗੀ ਝੋਪੜੀ ਵਾਲਿਆਂ ਨੂੰ,
ਹੂੰ।
ਇੱਕ ਪ੍ਰਾਈਵੇਟ ਸਕੂਲ ਗਰੀਬ ਤੋਂ ਗਰੀਬ ਵਿਦਿਆਰਥੀ ਨੂੰ ਪੜ੍ਹਾਊਗਾ, ਇੱਕ ਪ੍ਰਾਈਵੇਟ ਸਕੂਲ ਦੁਕਾਨ ਤੇ ਲੱਗਿਆ ਹੋਇਆ ਲੇਬਰ ਵਾਲਾ ਬੱਚਾ ਉਹਨੂੰ ਉਹ ਸਰਕਾਰੀ ਸਕੂਲ ਦਾ ਅਧਿਆਪਕ ਉਹਨੂੰ ਹਟਾ ਕੇ ਸਕੂਲ 'ਚ ਵਾੜੂਗਾ, ਪ੍ਰਾਈਵੇਟ ਸਕੂਲ ਵਾਲਾ ਕਰੂਗਾ?
ਹੂੰ ਜੀ।
ਇਸ ਕਰਕੇ ਇਹ ਕੋਈ ਪੈਮਾਨਾ ਨਹੀਂ। ਇਸ ਤਰ੍ਹਾਂ ਐਜੂਕੇਸ਼ਨ ਦੇ ਵਿੱਚ ਕੋਈ ਪੈਮਾਨਾ ਨਹੀਂ ਹੁੰਦਾ।
ਜੀ।
ਬਾਕੀ ਐਜੂਕੇਸ਼ਨ ਇੱਕ ਲੰਬਾ ਪ੍ਰੋਸੈਸ ਆ, ਲਾਈਫ ਲੌਂਗ ਪ੍ਰੋਸੈਸ ਆ। ਆਪਾਂ ਹੁਣ ਵੀ ਖੜੇ ਆ, ਸਿੱਖੀ ਜਾਂਦੇ ਹਾਂ।
ਹੂੰ।
ਜ਼ਿੰਦਗੀ ਸਦਾ ਸਿੱਖਣ ਦਾ ਨਾਂ ਐ। ਇਹ ਕੋਈ ਐ ਟੀਕਾ ਨਹੀਂ ਅਧਿਆਪਕਾਂ ਕੋਲੇ ਵੀ।
ਹੂੰ।
ਤੁਸੀਂ ਵੀ ਪੜ੍ਹੇ ਆ ਸਕੂਲਾਂ 'ਚ, ਮੈਂ ਵੀ ਪੜ੍ਹਿਆ, ਵੀ ਟੀਕਾ ਭਰਿਆ ਤੇ ਲਾਤਾ ਜੀ, ਸਿੱਖਿਆ ਆ ਗਈ ਨਾ।
ਹੂੰ।
ਜੇ ਕਿਸੇ ਸਕੂਲ ਹੈੱਡ ਨੇ ਮੰਨ ਲਓ ਸਕੂਲ ਨੂੰ ਵੀ ਸੈੱਟ ਕਰਨਾ ਹੋਵੇ, ਉਹ ਪਹਿਲਾਂ ਜਾ ਕੇ ਦੇਖਦਾ ਇੱਕ ਦੋ ਸਾਲ ਵੀ ਭਾਈ ਕੀ ਸ਼ਾਰਟ ਕਮਿੰਗਸ ਆ, ਟਾਈਮ ਟੇਬਲ ਦੀ ਕਮੀ ਆ, ਕਿੱਥੇ ਲੀਕੇਜ ਆ, ਕੌਣ ਪੜ੍ਹਾ ਨਹੀਂ ਰਿਹਾ, ਕੌਣ ਕੰਮ ਨਹੀਂ ਕਰ ਰਿਹਾ।
ਜੀ।
ਉਹ ਦੇਖ ਕੇ ਫਿਰ ਚੀਜ਼ਾਂ ਲਾਗੂ ਹੁੰਦੀਆਂ। ਇਹ ਕੋਈ ਇੱਕ ਸਰਕਾਰ ਜਾਂ ਇੱਕ ਟਰਮ ਦੇ ਵਿੱਚ ਹੋਣ ਵਾਲਾ ਕੰਮ ਨਹੀਂ, ਇਹ ਲੰਬਾ ਪ੍ਰੋਸੈਸ ਹੈ।
ਹੂੰ। ਜੀ। ਜੀ। ਮੇਰੀ ਇੱਕ ਦੋਸਤ ਨਾਲ ਗੱਲ ਹੋਈ, ਉਹਨਾਂ ਨੇ ਦੱਸਿਆ ਵੀ ਕਾਫੀ ਮਤਲਬ ਕਿ PhD ਸੀਗਾ ਬੰਦਾ ਜੀ ਤੇ ਐਜੂਕੇਟਡ, ਤੇ ਉਹਨੇ ਜਦੋਂ ਮੈਨੂੰ ਕਿਹਾ ਵੀ ਯਾਰ ਜਿਹੜੇ ਗੌਰਮੈਂਟ ਜਿਹੜੇ ਟੀਚਰ ਨੇ ਜਾਂ ਕੋਈ ਕਿਸੇ ਵੀ ਮਹਿਕਮੇ ਦੇ ਵਿੱਚ ਨੇ, ਉਹ ਸਰਕਾਰੀ ਸਕੂਲਾਂ 'ਚ ਉਹਨਾਂ ਨੂੰ ਜ਼ਰੂਰੀ ਹੋਣਾ ਚਾਹੀਦਾ। ਉਹ ਕਹਿੰਦਾ ਮੈਂ ਸਭ ਤੋਂ ਪਹਿਲਾਂ ਮੈਂ ਲਾਉਣ ਨੂੰ ਤਿਆਰ ਹਾਂ ਜੇ ਐਜੂਕੇਸ਼ਨ ਜਿਹੜਾ ਸਿਸਟਮ ਹੈ ਜਾਂ ਜਿਹੜੇ ਫਾਲਤੂ ਜਿਹੜੇ ਕੰਮ ਟੀਚਰਾਂ ਨੂੰ ਦਿੱਤੇ ਜਾਂਦੇ ਆ, ਜਿਵੇਂ ਮਰਦਮਸ਼ੁਮਾਰੀ ਲਾ ਲਓ, ਵੋਟਾਂ ਦੇ ਵਿੱਚ ਡਿਊਟੀ ਜਾਂ ਕੋਈ ਹੋਰ ਵੱਖ-ਵੱਖ ਤਰ੍ਹਾਂ ਦੇ ਜਿਹੜੇ ਕੰਮ ਕਰਵਾਏ ਜਾਂਦੇ ਆ ਸਰਕਾਰ ਦੁਆਰਾ, ਵੱਖ-ਵੱਖ ਤਰੀਕਿਆਂ ਤੇ ਡਿਊਟੀਆਂ ਲਾਈਆਂ ਜਾਂਦੀਆਂ, ਉਹ ਤੁਸੀਂ ਉਹ ਗੱਲ ਨਾਲ ਸਹਿਮਤ ਹੋ ਵੀ ਇਹ ਗੱਲ ਹੋਣੀ ਨਹੀਂ ਚਾਹੀਦੀ ਵੀ ਟੀਚਰਾਂ ਤੋਂ ਨਹੀਂ ਕਰਾਉਣੇ ਚਾਹੀਦੇ ਫਾਲਤੂ ਕੰਮ?
ਇਹ ਤਾਂ ਚਲੋ ਦੋ ਜਿਹੜੇ ਕੰਮ ਆ ਨਾ, ਮਰਦਮਸ਼ੁਮਾਰੀ ਤੇ ਵੋਟਾਂ ਵਾਲੇ ਤਾਂ ਵੱਡੇ ਕੰਮ ਆ, ਇਹ ਤਾਂ ਕਰਦੇ ਹੀ ਅਧਿਆਪਕ, ਨਿਰੋਲ ਹੀ ਅਧਿਆਪਕਾਂ ਕੋਲੇ ਕੰਮ ਆ। ਇਹਤੋਂ ਬਿਨਾਂ ਹਜ਼ਾਰਾਂ ਤਰ੍ਹਾਂ ਦੇ ਕੰਮ, ਸਕੂਲ ਦੇ ਵਿੱਚ ਬਿਲਡਿੰਗਾਂ ਬਣਾਉਣੀਆਂ, ਮਿਡ ਡੇ ਮੀਲ ਤਿਆਰ ਕਰਵਾਉਣਾ, ਰਾਸ਼ਨ ਲਿਆਉਣਾ, ਸਕੂਲ ਦੇ ਵਿੱਚ 100 ਤਰ੍ਹਾਂ ਦੇ ਪ੍ਰਬੰਧ ਕਰਨੇ, ਲਾਈਟ ਠੀਕ ਕਰਾਉਣੀ, ਹੋਰ ਕਰਾਉਣੀ, ਬਹੁਤ ਜ਼ਿਆਦਾ ਨਾਨ ਟੀਚਿੰਗ ਦਾ ਕੰਮ ਅਧਿਆਪਕਾਂ ਕੋਲੇ ਆ।
ਜੀ। ਜੀ।
ਤਰ੍ਹਾਂ ਤਰ੍ਹਾਂ ਦੇ ਸਰਵੇ ਕਰਾਉਣੇ, ਬਹੁਤ ਸਾਰੇ ਸਾਡੇ ਕੰਪਿਊਟਰ ਟੀਚਰਾਂ ਨੂੰ 6-6 ਮਹੀਨੇ ਸਾਲਾਂ ਤੋਂ DC ਦਫ਼ਤਰ ਦੇ ਵਿੱਚ ਡਾਟਾ ਕਲੈਕਸ਼ਨ ਦੇ ਬੈਠੇ।
ਹੂੰ।
ਲੋੜ ਕੰਪਿਊਟਰ ਐਜੂਕੇਸ਼ਨ ਕਿੰਨਾ ਦੁਨੀਆ ਐਡਵਾਂਸ ਹੋ ਗਈ, ਉਹਨਾਂ ਦੇ ਆਪ ਕਿੰਨੇ ਟੈਲੈਂਟਡ ਅਧਿਆਪਕ ਆ, MCA ਆ, MTech ਆ, ਸਾਰੇ ਬੰਦੇ ਉੱਥੇ DC ਦਫ਼ਤਰਾਂ ਦੇ ਵਿੱਚ ਬਿਠਾਏ ਹੋਏ।
ਹੂੰ। ਇਹ ਗੱਲ ਤੇ ਫਿਰ ਤੁਸੀਂ ਆਵਾਜ਼ ਉਠਾਉਂਦੇ ਹੋ ਜੀ?
ਉਠਾਉਂਦੇ ਆ ਜੀ, ਲੜਦੇ ਆ ਅਸੀਂ ਬਹੁਤ ਗੈਰ ਵਿੱਦਿਅਕ ਕੰਮਾਂ ਤੋਂ। ਬਲਕਿ ਮਾਨ ਸਾਹਿਬ ਜਦੋਂ ਮੁੱਖ ਮੰਤਰੀ ਬਣੇ, ਉਹਨਾਂ ਦਾ ਵੱਡਾ ਸੀ ਵੀ ਕਿਸੇ ਅਧਿਆਪਕ ਨੂੰ ਇੱਕ ਵੀ ਨਾਨ ਟੀਚਿੰਗ ਕੰਮ ਨਹੀਂ ਸੀ ਕਰਨ ਦੇਣਾ। ਪਰ ਅਸੀਂ ਦੇਖਿਆ ਵੀ ਇਹਨਾਂ ਦੀ ਸਰਕਾਰ ਦੇ ਜਿਹੜੇ 3 ਸਾਲ ਆ, ਲਗਭਗ 37 ਕੁ ਮਹੀਨੇ ਹੋ ਗਏ, ਵੀ ਸਭ ਤੋਂ ਵੱਧ ਨਾਨ ਟੀਚਿੰਗ ਕੰਮ ਸਾਨੂੰ ਜੇ ਕਿਸੇ ਸਰਕਾਰ ਨੇ ਅਸਾਈਨ ਕੀਤੇ ਆ, ਉਹ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਸਾਨੂੰ ਨਾਨ ਟੀਚਿੰਗ ਦੇ ਕੰਮ ਅਸਾਈਨ ਕੀਤੇ ਆ।
ਜੀ।
ਇਹ ਠੀਕ ਆ ਵੀ ਜੇ ਕੋਈ ਵੀ ਲਾਊਗਾ, ਜਦੋਂ ਤੁਸੀਂ ਇੰਨੀ ਛਿੱਲ ਲਾਉਣੀ ਪ੍ਰਾਈਵੇਟ ਸਕੂਲਾਂ 'ਚ, ਇੰਨੀਆਂ ਫੀਸਾਂ, ਜੇ ਮੰਨ ਲਓ ਸਾਇੰਸ ਗਰੁੱਪ ਆ, ਅਗਲਾ ਦੇਖੂਗਾ ਨਾ ਮਾਪਾ। ਪਹਿਲਾਂ ਤਾਂ ਇਹੀ ਸਾਨੂੰ ਕਹਿੰਦੇ ਬੱਚੇ ਲਿਆਓ, ਪਹਿਲਾਂ ਤਾਂ ਆਉਣ ਵਾਲਾ ਦੇਖੋ ਵੀ ਫਿਜ਼ਿਕਸ ਦਾ, ਕੈਮਿਸਟਰੀ ਦਾ, ਬਾਇਓਲੋਜੀ ਦਾ, ਮੈਥ ਦਾ ਟੀਚਰ ਹੈਗਾ, ਉਹ ਬੱਚਾ ਤਾਂ ਲਾਊਗਾ।
ਜੀ।
ਇਹ ਕਹਿੰਦੇ ਪਹਿਲਾਂ ਬੱਚੇ ਲਿਆਓ, ਫਿਰ ਤੁਹਾਨੂੰ ਅਸੀਂ ਲੈਕਚਰਰ ਦੇਵਾਂਗੇ। ਵੀ ਅਗਲਾ ਕਿਉਂ ਲਾਊ ਬੱਚੇ?
ਕਿਉਂ ਲਾਊ?
ਜੇ ਕੋਈ ਤੁਹਾਡੇ ਟੀਚਰ ਹੀ ਹੈ ਨਹੀਂ ਸਕੂਲ ਦੇ ਵਿੱਚ, ਅਗਲਾ ਪੁੱਛਦਾ ਅਗਲਾ ਹੁਣ।
ਜੀ।
ਅਸੀਂ ਸਾਡੇ ਦੇ ਵਿੱਚ, ਅਸੀਂ ਪ੍ਰਾਈਵੇਟ ਸਕੂਲਾਂ ਦੇ ਵਿੱਚੋਂ ਹੋਰ ਬੱਚੇ ਲਾ ਲਏ, ਬੜੇ ਹੁਸ਼ਿਆਰ ਬੱਚੇ ਆ, ਪਰ ਸਾਡੇ ਤਾਂ ਮਹਿਕਮੇ ਦਾ ਥੋਪਿਆ ਹੋਇਆ ਵੀ ਸਮਰੱਥ ਚਲਾਉਣਾ, ਪੰਜਾਬੀ ਲਿਖਣੀ ਸਿਖਾਉਣੀ ਹੈ ਪਹਿਲੇ ਚਾਰ ਪੀਰੀਅਡ। ਉਹ ਬੜੇ ਹੁਣ ਵੀ ਪਿਛਲੇ 20 ਕੁ ਦਿਨਾਂ ਤੋਂ ਬਹੁਤ ਇਤਰਾਜ਼ ਆਈ ਜਾਂਦੇ ਆ ਵੀ ਤੁਸੀਂ, ਅਸੀਂ ਤਾਂ ਹੁਣ ਮਹਿਕਮੇ ਦੇ ਹਿਸਾਬ ਨਾਲ ਚੱਲਣਾ, ਸਰਕਾਰੀ ਮੁਲਾਜ਼ਮ ਆ, ਮਹਿਕਮੇ ਤੋਂ ਬਾਹਰ ਨਹੀਂ ਚੱਲ ਸਕਦੇਗੇ।
ਜੀ। ਜੀ।
ਇਹ ਸ਼ਾਰਟ ਕਮਿੰਗਸ ਵੱਡੀਆਂ ਮਹਿਕਮੇ ਦੀਆਂ ਵੀ ਪਹਿਲਾਂ ਤੁਹਾਨੂੰ ਸਾਰਾ ਕੁਝ ਜਿਹੜਾ ਇਨਫਰਾਸਟ੍ਰਕਚਰ ਤੇ ਅਧਿਆਪਕ ਫੁੱਲ ਗਿਣਤੀ 'ਚ ਕਰਨੇ ਪੈਣਗੇ।
ਜੀ।
ਜੇ ਕੋਈ ਇਹ ਬਾਕੀ ਇਹ ਨਹੀਂਗਾ ਵੀ ਜੇ ਸਕੂਲ ਦੇ ਵਿੱਚ 40 ਜਵਾਕ ਆ, 50 ਜਵਾਕ ਆ, ਉਹਨਾਂ ਦਾ ਪੜ੍ਹਨ ਦਾ ਰਾਈਟ ਕਿਹਨੇ ਖੋਲਿਆ? ਕਿਉਂ ਸਰਕਾਰ ਬਣਾਈ ਆ? ਤੁਹਾਨੂੰ ਕਿਉਂ ਬਣਾਇਆ ਅਸੀਂ? ਤੁਹਾਨੂੰ ਕਿਉਂ ਚੁਣਿਆ? ਤੁਹਾਡਾ ਕੰਮ ਆ ਫ੍ਰੀ ਐਂਡ ਕੰਪਲਸਰੀ ਐਜੂਕੇਸ਼ਨ ਦੇਣਾ। ਤੁਸੀਂ ਸਵੇਰੇ ਚਾਹ ਪੀਣ ਤੋਂ ਲੈ ਕੇ ਤੇ ਸ਼ਾਮ ਦੀ ਰੋਟੀ ਖਾਣ ਤੋਂ ਬਾਅਦ ਸੌਂਫ ਖਾਣ ਤੱਕ ਹਰ ਚੀਜ਼ ਦੇ ਉੱਤੇ ਟੈਕਸ ਲੈਂਦੇ ਆ।
ਜੀ।
ਅੰਨਾ ਟੈਕਸ ਲੈਂਦੇ ਆ, ਦੂਹਰਾ ਤੀਹਰਾ ਟੈਕਸ ਲੈਂਦੇ ਆ। ਫਿਰ ਇੰਨੀ ਟੈਕਸ ਵਧਾਈ ਕਾਹਦੇ ਵਾਸਤੇ ਕਰਨੀ ਆ? ਇਹ ਕੰਮ ਆ ਜੀ ਤੁਹਾਡਾ, ਫ੍ਰੀ ਐਜੂਕੇਸ਼ਨ ਦੇਣੀ, ਫ੍ਰੀ ਹੈਲਥ ਦੇਣੀ, ਚੰਗੀਆਂ ਸਹੂਲਤਾਂ ਲੋਕਾਂ ਨੂੰ ਪ੍ਰੋਵਾਈਡ ਕਰਨੀਆਂ ਜੀਵਨ ਜਿਉਣ ਦੀਆਂ, ਇਹ ਸਰਕਾਰਾਂ ਦਾ ਕੰਮ ਆ। ਹੋਰ ਸਰਕਾਰਾਂ ਤੋਂ ਕਰਾਉਣਾ ਕੀ ਹੈ ਫਿਰ?
ਜੇ ਆਪਾਂ ਪਿਛਲੇ ਦਿਨਾਂ ਦੀ ਗੱਲ ਕਰਦੇ ਹਾਂ, ਹਲਕਾ ਰਾਮਪੁਰਾ ਫੂਲ ਦੇ ਵਿੱਚ ਬਲਕਾਰ ਸਿੱਧੂ ਜਿਹੜੇ ਐਮਐਲਏ ਨੇ, ਉਹਨਾਂ ਦੇ ਪ੍ਰੋਗਰਾਮ ਦੇ ਵਿੱਚ ਇੱਕ ਪੀਟੀਆਈ ਦਾ ਟੀਚਰ ਖੜਾ ਹੋ ਕੇ ਬੋਰਡ ਲੈ ਕੇ ਦਿਖਾ ਰਿਹਾ ਸੀ, ਉਹਨਾਂ ਨੂੰ ਕੁਝ ਬੋਲਿਆ ਵੀ ਨਹੀਂ ਉਹਨੇ, ਨਾਅਰੇਬਾਜ਼ੀ ਵੀ ਨਹੀਂ ਕਰੀ, ਤੇ ਉਹਨੂੰ ਵਰਕਰਾਂ ਵੱਲੋਂ ਕਾਫੀ ਉਹ 'ਤੇ ਜਿਹੜੇ ਕਿੰਤੂ ਪਰੰਤੂ ਕੀਤੀ ਗਈ ਤੇ ਉਹ 'ਤੇ ਦੋਸ਼ ਵੀ ਲਾਏ ਗਏ ਵੀ ਇਹ ਪੈਸੇ ਲੈ ਕੇ ਕਿਸੇ ਵੀ ਬੰਦਿਆਂ ਨੇ ਇਹ ਇੱਥੇ ਪਲਾਂਟ ਕੀਤਾ ਬੰਦਾ। ਉਹ ਤੁਹਾਡੇ ਧਿਆਨ 'ਚ ਹੋਊ।
ਭੁੱਲਰ ਸਾਹਿਬ, ਉਹ ਤਰਾਸਦੀ ਆ, ਜਿਹੜਾ ਉਹ ਬੱਚਾ, ਉਹ ਸਾਬਤ ਹੋ ਗਿਆ ਵੀ ਬੱਚਾ ਬੇਰੁਜ਼ਗਾਰ ਪੀਟੀਆਈ ਹੈ।
ਜੀ।
ਉਹਨਾਂ ਦੀ ਜਥੇਬੰਦੀ, ਬੇਰੁਜ਼ਗਾਰ ਪੀਟੀਆਈ ਦੀ ਜਥੇਬੰਦੀ ਬਹੁਤ ਲੜੀ, ਬਹੁਤ ਲੰਬੇ ਸਮੇਂ ਤੋਂ ਸੰਘਰਸ਼ ਕਰ ਰਹੀ ਆ। ਉਹ ਓਵਰੇਜ ਹੋਣ ਵਾਲਾ ਮੁੰਡਾ ਉਹ ਦੁੱਖ ਬਿਆਨ ਦਾ। ਇੱਥੇ ਐਂ ਲੱਗਦਾ ਵੀ ਇੱਥੇ ਇਕੱਲਾ ਪੜ੍ਹ ਕੇ ਨਹੀਂ ਸਰਦਾ, ਇੱਥੇ ਕੋਈ ਬੀਐਸਸੀ ਬੀਐਡ ਕਰਨਾ ਜਾਂ ਡੀਪੀਐਡ ਕਰਨਾ, ਪੀਟੀਆਈ ਦਾ ਕੋਰਸ ਕਰਨਾ ਕੋਈ ਡਿਗਰੀ ਨਹੀਂ। ਇੱਥੇ ਡਿਗਰੀ ਇੱਕ ਡਾਂਗਾਂ ਖਾਣ ਦੀ,
ਇੱਥੋਂ ਤੱਕ ਵੀ ਉਹਦੇ ਦੋਸ਼ ਲੱਗ
ਉਹ ਵੀ ਕਰਨੀ, ਉਹ ਡਿਗਰੀ ਕਰਨੀ ਪੈਂਦੀ ਹੈ। ਇੱਥੇ ਅਸੀਂ ਵੀ ਕੀਤੀ ਹੈ, ਕਰਕੇ ਹੀ ਅਧਿਆਪਕ ਲੱਗੇ ਹਾਂ। ਇੱਥੇ ਸੰਘਰਸ਼ਾਂ ਦੀ ਡਿਗਰੀ ਵੀ ਇੱਕ ਕਰਨੀ ਪੈਂਦੀ ਹੈ।
ਜੀ। ਹੂੰ
ਉਹਦੇ ਦੋਸ਼ ਲਾਏ ਵੀ ਤੁਹਾਨੂੰ ਮੈਂ ਸੁਣਿਆ ਸਾਰਾ ਕੁਝ ਵੀ ਪਲਾਨ ਕੀਤਾ ਵੀ ਤੈਨੂੰ ਕਿਸੇ ਪਾਰਟੀ ਦਾ ਬੰਦਾ, ਤੈਨੂੰ ਕਿਸੇ ਨੇ ਪੈਸੇ ਦਿੱਤੇ, ਉਹਨੇ ਸਾਬਤ ਕਰਤਾ ਵੀ ਮੈਂ ਤਾਂ ਭਾਈ ਬੇਰੁਜ਼ਗਾਰ ਪੀਟੀ, ਉਹਨਾਂ ਦੀ ਜਥੇਬੰਦੀ ਨੇ ਵੀ ਕਹਿਤਾ ਵੀ ਸਾਡਾ ਬੰਦਾ ਫਿਰ
ਜੀ। ਹੂੰ ਹੂੰ ਇੱਥੋਂ ਤੱਕ ਵੀ ਕਹਿਤਾ ਵੀ ਤੁਹਾਡੇ ਕੋਲ ਜਿਹੜੀਆਂ ਡਿਗਰੀਆਂ ਨੇ ਉਹ ਜਾਲੀ ਨੇ, AI ਨਾਲ ਬਣਾਈਆਂ ਹੋਈਆਂ।
ਉਹ ਜਾਲੀ ਹੈ। ਹਾਂ ਹਾਂ ਹਾਂ, ਇਹ ਵੀ ਕਹਿਤਾ।
ਹੂੰ
ਇਹ ਮਾੜੀ ਤਰਾਸਦੀ ਹੋ ਕਿ ਇਹ ਫਿਰ ਜਿਹੜੀਆਂ ਪੋਲੀਟੀਕਲ ਲੀਡਰਸ਼ਿਪਾਂ ਜਾਂ ਜਿਹੜੀਆਂ ਸਾਡੇ MLA ਆ ਜਾਂ ਉਹਨਾਂ ਦੀਆਂ ਜਿਹੜੀਆਂ ਇਹ ਫੌਜਾਂ ਜਿਹੜੀਆਂ ਸਜਾਈਆਂ ਹੋਈਆਂ, ਇਹ ਫਿਰ ਗੁੰਡਿਆਂ ਦੀਆਂ ਫੌਜਾਂ ਹੀ ਆ, ਹੋਰ ਕੀ।
ਹੂੰ
ਗੱਲ ਕਹਿਣ ਦਾ ਅਧਿਕਾਰ ਆ। ਮੁੱਖ ਮੰਤਰੀ ਸਾਹਿਬ ਤਾਂ ਕਹਿੰਦੇ ਸੀ ਵੀ ਸਵਾਲ ਕਰੋ, ਸਵਾਲ ਕਰਿਆ ਕਰੋ, ਸਵਾਲ।
ਹੂੰ ਸਵਾਲ ਕਰਿਆ ਕਰੋ, ਉਹਨਾਂ ਨੇ ਹਾਂ,
ਹਾਂ, ਫਿਰ ਲੋਕ ਸਵਾਲ ਕਰਦੇ ਆ, ਸੁਣੋ ਹੁਣ ਸਵਾਲ ਕਰਨਗੇ, ਸੁਣਨੇ ਪੈਣੇ ਤੁਹਾਨੂੰ।
ਸੁਣੋ ਸਵਾਲ।
ਹੁਣ ਨਾ ਸੁਣੋ, ਅਗਲੇ ਸਾਲ ਫਿਰ ਵੋਟਾਂ, ਵੋਟਾਂ ਦੇ ਵਿੱਚ ਫਿਰ ਲੋਕ ਫਿਰ ਕੀ ਕਰਦੇ ਆ ਲੋਕਾਂ ਕੋਲੇ?
ਫਿਰ ਵੋਟਾਂ।
ਜੇ ਲੋਕ ਤੁਹਾਨੂੰ ਇੰਨੇ ਫਰਸ਼ ਤੋਂ ਅਰਸ਼ ਤੇ ਪਹੁੰਚਾ ਸਕਦੇ ਆ ਤੇ ਉਹ ਤਾਕਤਾਂ ਉਹਨਾਂ ਕੋਲ ਹੀ ਆ, ਫਿਰ ਥੱਲੇ ਫਿਰ ਮਾਰਨਗੇ ਉਹ। ਤੇ ਲੋਕ ਕਦੇ ਝੂਠ ਨਹੀਂ ਬੋਲਦੇ, ਲੋਕ ਕਦੇ ਗਲਤ ਜੱਜਮੈਂਟ ਨਹੀਂ ਲਾਉਂਦੇ, ਲੋਕ ਸੱਚੇ ਸੁੱਚੇ ਹੁੰਦੇ ਆ। ਸਾਡਾ ਤਾਂ ਇਹ ਤਜਰਬਾ ਜਥੇਬੰਦੀਆਂ ਚਲਾਉਂਦਿਆਂ ਦਾ ਵੀ ਇੰਨੇ ਸਾਲਾਂ ਦਾ ਤਜਰਬਾ ਸਾਡਾ।
ਕੀ ਮੈਸੇਜ ਕੀ ਦੇਣਾ ਚਾਹੁੰਦੇ ਹੋ ਸਾਡੇ ਜਿਹੜੇ ਜਿੰਨੇ ਵੀ ਲੋਕਾਂ ਤੱਕ ਵੀਡੀਓ ਪਹੁੰਚੂਗੀ, ਵੀ ਲੋਕਾਂ ਨੂੰ ਅਵੇਅਰ ਹੋਣ ਦੀ ਲੋੜ ਹੈ, ਕਿਹੜੀਆਂ ਗੱਲਾਂ ਦਾ ਧਿਆਨ ਰੱਖਣ ਐਜੂਕੇਸ਼ਨ ਨਾਲ ਰਿਲੇਟਡ ਜਿੰਨੀਆਂ ਵੀ?
ਸਾਡੇ ਤੇ ਚਲੋ ਸਾਡੇ ਮਹਿਕਮੇ ਦੇ ਅਧਿਕਾਰੀਆਂ ਨੂੰ ਵੀ ਜਾਂ ਹੋਰ ਵੀ ਫੋਕੀ ਦਿਖਾਵੇਬਾਜ਼ੀ ਦਾ ਕੋਈ ਫਾਇਦਾ ਨਹੀਂ।
ਹੂੰ ਜੀ।
ਸੁਹਿਰਦ ਹੋਵੋ। ਫਸਟ ਆਫ ਆਲ ਅਧਿਆਪਕ ਭਰਤੀ ਕਰੋ, ਸਾਰੇ ਸਕੂਲਾਂ ਦੇ ਵਿੱਚ ਪ੍ਰਿੰਸੀਪਲ ਹੈਡਮਾਸਟਰ ਪ੍ਰੋਵਾਈਡ ਕਰਨ।
ਜੀ।
ਉਹ ਪ੍ਰਿੰਸੀਪਲ ਹੈਡਮਾਸਟਰ ਮਹਿਕਮੇ ਦੀ ਰੀੜ੍ਹ ਦੀ ਹੱਡੀ ਹੁੰਦੇ ਆ, ਉਹਨਾਂ ਨੇ ਹੀ ਸਕੂਲ ਚਲਾਉਣੇ ਆ।
ਜੀ।
ਉਸ ਤੋਂ ਬਾਅਦ ਜਿਹੜੇ ਅਧਿਆਪਕ ਵਿਦਿਆਰਥੀ ਸੈਂਟਰ ਐਜੂਕੇਸ਼ਨ ਕਰਨ। ਇਹਨਾਂ ਗੱਲਾਂ ਦਾ ਕੋਈ ਉਦਘਾਟਨ ਕਰਨ ਦਾ ਨਹੀਂ ਪਤਾ ਸਕਣ ਦਾ ਕੋਈ ਫਾਇਦਾ ਨਹੀਂ। ਜਿਹੜੇ ਅਧਿਆਪਕਾਂ ਦੀ ਭਰਤੀ ਕਰਨ, ਅਧਿਆਪਕ ਵਿਦਿਆਰਥੀਆਂ ਨੂੰ ਡਟ ਕੇ ਪੜ੍ਹਾਉਣ।
ਹੂੰ
ਇਸ ਗੱਲ ਦਾ ਸਿਆਸਤ ਨਾਲ ਕੋਈ ਸੰਬੰਧ ਨਹੀਂ। ਜਿਹੜੀ ਪਾਰਟੀ ਅੱਜ ਸੱਤਾ 'ਚ ਆ, ਉਹ ਵਿਰੋਧੀ ਧਿਰ 'ਚ ਹੋ ਜਾਊਗੀ, ਪਰ ਇਹ ਖਜ਼ਾਨਾ ਇਹ ਸਮਾਜ ਦਾ ਪਾਰਟ ਬਣਨੇ ਆ।
ਹੂੰ
ਜਿਹੜਾ ਤੁਸੀਂ ਕਹਿੰਦੇ ਆ ਵੀ ਨਸ਼ੇ ਆ, ਗੈਂਗਸਟਰ ਆ, ਤੇ ਫਿਰ ਜਿਹੜੇ ਸਕੂਲ ਦੇ ਵਿੱਚੋਂ, ਪ੍ਰਾਇਮਰੀ ਸਕੂਲ ਦੇ ਵਿੱਚੋਂ ਬੱਚੇ ਬਿਨਾਂ ਅਧਿਆਪਕ ਤੋਂ ਬਾਂਦਰ ਕਿੱਲਾ ਖੇਡ ਕੇ ਮੁੜ ਜਾਣਗੇ, ਕੀ ਬਣਨਗੇ ਉਹ?
ਹੂੰ ਹੂੰ
ਕਿਸੇ ਕੋਲੇ ਪੈਸੇ ਹੋਣਗੇ, ਉਹ ਕਨਵੈਂਟ ਸਕੂਲ 'ਚ ਪੜ੍ਹਾ ਲੂਗਾ ਆਪਦੇ ਬੱਚੇ ਨੂੰ।
ਜੀ।
ਪਰ ਸਮਾਜ ਤਾਂ ਤਾਂ ਹੀ ਅੱਗੇ ਵਧੂਗਾ ਜੇ ਸਾਰੇ ਵਧਣਗੇ।
ਹੂੰ
ਸਮਾਜ ਇਕੱਲਾ ਇਕੱਲੇ ਕੁਝ ਵਿਅਕਤੀ ਤਰੱਕੀ ਕਰਕੇ ਤਰੱਕੀ ਨਹੀਂ ਕਰ ਸਕਦੇ, ਸਾਰਾ ਸਮਾਜ ਇਕੱਠਾ ਤਰੱਕੀ ਕਰਦਾ ਹੁੰਦਾ। ਸਾਡਾ ਤਾਂ ਇਹੀ ਆ ਵੀ ਇਹ ਸਰਕਾਰ ਨੂੰ ਵੀ ਆ, ਲੋਕਾਂ ਨੂੰ ਵੀ ਆ ਵੀ ਸਵਾਲ ਕਰੋ।
ਹੂੰ
ਬਹੁਤ ਵਿਰੋਧ ਹੋਇਆ, ਲੋਕ ਜਾਂਦੇ ਆ, ਇਹ ਬਹੁਤ ਚੰਗਾ। ਜਿਹੜੇ ਮਾਪੇ ਕਹਿੰਦੇ ਆ ਵੀ ਸਾਡੇ ਜਵਾਕਾਂ ਨੂੰ ਨਕਲ ਮਰਾਓ, ਇਹ ਨਾ ਕਹੋ। ਜਦੋਂ ਪੋਸਟਾਂ ਖਾਲੀ ਆ ਫਿਰ ਮੁਜ਼ਾਹਰਾ ਕਰੋ।
ਜੀ।
ਜਦੋਂ ਪੋਸਟਾਂ ਖਾਲੀ ਅਖਬਾਰਾਂ 'ਚ ਖਬਰਾਂ ਲਵਾਓ। ਜਦੋਂ ਪੋਸਟਾਂ ਖਾਲੀ ਆ ਉਦੋਂ MLA ਪਿੰਡ 'ਚ ਉਹਨਾਂ ਨੂੰ ਘੇਰੋ ਵੀ ਸਾਡੇ ਸਕੂਲ 'ਚ ਭਾਈ ਸਾਇੰਸ ਦਾ ਮਾਸਟਰ ਕਿਉਂ ਨਹੀਂ ਦਿੱਤਾ, ਸਾਡੇ ਸਕੂਲ 'ਚ ਹੈ ਮੈਥ ਦਾ ਮਾਸਟਰ ਕਿਉਂ ਨਹੀਂ ਦਿੱਤਾ।
ਹੂੰ ਹੂੰ ਹੁਣ ਤਾਂ ਘੇਰਨ ਵਾਲਿਆਂ ਨੂੰ ਵੀ ਇਹ ਕਹਿਣ ਲੱਗ ਗਏ ਇਹ ਵਿਹਲੜ ਨੇ, ਚਾਰ ਜਾਣੇ ਉੱਠ ਕੇ ਘੇਰਨ ਲੱਗ ਜਾਂਦੇ ਆ।
ਇਹ ਸਵਾਲ ਕਰਨ। ਇਹ ਵੀ ਵਿਹਲੜ ਹੁੰਦੇ ਸੀ ਫਿਰ ਜਦੋਂ ਇਹ ਧਰਨੇ ਹੁੰਦੇ ਸੀ।
ਸ਼ਰੂਤੀ ਕਾਂਡ ਹੋਇਆ, ਕੁਲਤਾਰ ਸੰਧਵਾਂ ਇਹਨਾਂ ਦਾ ਐਮਐਲਏ ਸੇਖੋਂ ਸਾਡੇ ਨਾਲ ਧਰਨੇ ਤੇ ਬਹਿੰਦੇ ਹੁੰਦੇ ਸੀ ਉੱਥੇ। ਹਰਜੋਤ ਬੈਂਸ ਸਾਡੇ ਸਿੱਖਿਆ ਮੰਤਰੀ ਹੈ, ਜਦੋਂ ਟੈਂਕੀ ਘੋਲ ਚੱਲਦਾ ਸੀ, ਸ਼ਾਇਦ ਯਾਦ ਹੋਵੇ, ਬਾਘੇ ਪੁਰਾਣੇ ਆ ਕੇ ਸਾਡੇ ਨਾਲ ਹੀ ਬੈਠੇ ਧਰਨੇ ਦੇ ਉੱਤੇ। ਉਦੋਂ ਇਹ ਵਿਹਲੜ ਸੀਗੇ ਜਾਂ ਅਸੀਂ ਵਿਹਲੜ ਆ? ਸਾਡੇ ਸਕੂਲ 'ਚ ਆਊਟ ਆਫ ਡਿਊਟੀ ਦਿੰਦੇ ਆ, ਜਦੋਂ ਮਰਜ਼ੀ ਆ ਚੈੱਕ ਕਰ ਲਿਓ। ਇਹ ਵੀ ਚੈੱਕ ਕਰ ਲਿਓ ਵੀ ਕਿੰਨਾ ਕੁ ਪੜ੍ਹਾਉਂਦੇ ਆ। 8 ਵਜੇ ਤੋਂ ਲੈ ਕੇ 2 ਵਜੇ ਤੱਕ ਸਕੂਲ ਹੋ ਰਹੇ, ਡਟ ਕੇ ਡਿਊਟੀ ਕਰਦੇ ਆ, ਪਰਿਵਾਰ ਵੀ ਸਾਂਭਦੇ ਆ, ਸੰਘਰਸ਼ ਵੀ ਲੜਦੇ ਆ, ਸਾਰਾ ਕੁਝ ਹੀ ਕਰਦੇ।
ਜਦੋਂ ਤਾਂ ਇਹਨਾਂ ਨੂੰ ਲੋੜ ਆ ਉਦੋਂ ਤਾਂ ਕਹਿੰਦੇ ਇਹ ਸਾਡੇ ਭਮੱਕੜ ਨੇ।
ਸੁਖਬੀਰ ਬਾਦਲ ਵੀ ਵਿਹਲੜ ਹੀ ਕਹਿੰਦੇ ਸੀ।
ਹੂੰ ਜੀ।
ਸੁਖਬੀਰ ਬਾਦਲ ਵੀ ਲੋਕਾਂ ਨੂੰ ਵਿਹਲੜ ਹੀ ਕਹਿੰਦੇ ਸੀ। ਲੋਕ ਕਿਸੇ ਔਖਿਆਈ 'ਚੋਂ ਧਰਨਾ ਦਿੰਦੇ ਆ, ਔਖੇ ਹੋਏ ਸੜਕਾਂ ਤੇ ਆਉਂਦੇ ਆ, ਫਿਰ ਉਹ ਕਿਤੇ ਸੁਣੀ ਨਹੀਂ ਜਾਂਦੀ, ਕੋਈ ਸੁਣਵਾਈ ਨਹੀਂ ਹੁੰਦੀ। ਕਿਹਦਾ ਜੀ ਕਰਦਾ ਧੁੱਪੇ ਬਹਿਣ ਨੂੰ, ਕੰਮ ਛੱਡਣ ਨੂੰ? ਉਹ ਔਖੇ ਆ ਲੋਕ। ਫਿਰ ਜੋ ਜਿਹੜੇ ਲੋਕਾਂ ਨੂੰ ਟੁੱਟ ਜਾਂਦੇ ਆ, ਫਿਰ ਉਹ ਬਾਦਲ ਸਾਹਿਬ ਹੁਣ ਕੀ ਕੁਛ ਕਰੀ ਜਾਂਦੇ, ਦੇਖੀ ਜਾਂਦੇ ਆ ਤੁਸੀਂ। ਉਹ ਪੰਥਕ ਪਾਰਟੀ, 100 ਸਾਲ ਦਾ ਇਤਿਹਾਸ, ਜਿਨ੍ਹਾਂ ਨੇ 100-100 ਸੀਟਾਂ ਜਿੱਤੀਆਂ, 75 ਤੋਂ ਘੱਟ ਆਉਂਦੀਆਂ ਹੀ ਨਹੀਂ ਸੀਗੀਆਂ, ਹੁਣ ਉਹ 2 3 ਤੇ ਕੀ ਇਹ ਵੀ ਇਹੀ ਹੋਊਗਾ।
ਦੋ ਤਿੰਨ ਤੇ। ਜੀ ਜੀ, ਤੁਸੀਂ ਸਮਾਂ ਦਿੱਤਾ, ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।